ਵੱਲ ਪੈ ਨਿਕਲੇ। ਇਹ ਸਾਡੀ ਹੈ ਜੀ ਕਹਿੰਦੇ ਹੁਣ, ਇਹ ਸੈਨੇਟ ਤੇ ਸਿੰਡੀਕੇਟ ਭੰਗ ਕਰਤੀ। ਇਦੂੰ ਪਹਿਲਾਂ ਇਹਨਾਂ ਨੇ ਦੋ ਤਿੰਨ ਮੀਟਿੰਗਾਂ ਕੀਤੀਆਂ, ਪੰਜਾਬ ਦੇ ਰਾਜਪਾਲ ਤੇ ਹਰਿਆਣੇ ਦੇ ਰਾਜਪਾਲ ਵੀ ਆਏ, ਮੈਂ ਨਾਲ ਗਿਆ, ਮੁੱਖ ਮੰਤਰੀ ਹਰਿਆਣਾ ਵੀ ਆਏ। ਇਹ ਪਹਿਲਾਂ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਸੈਨੇਟ ਤੇ ਸਿੰਡੀਕੇਟ ਦੇ ਵਿੱਚ ਵੜਨ ਦੀ ਕਿ ਅੰਬਾਲਾ ਦੇ, ਯਮੁਨਾ ਨਗਰ ਦੇ, ਕੁਰੂਕਸ਼ੇਤਰ ਦੇ ਕਾਲਜ ਜਿਹੜੇ ਨੇ ਉਹ ਤੁਸੀਂ ਪੰਜਾਬ ਯੂਨੀਵਰਸਿਟੀ ਨਾਲ ਐਫੀਲੀਏਟਡ ਕਰ ਦਿਓ ਜੀ। ਮੈਂ ਕਿਹਾ ਵੀ ਅਸੀਂ ਨਹੀਂ ਕਰ ਸਕਦੇ। ਕੋਰਾ ਜਵਾਬ ਦਿੱਤਾ ਮੀਟਿੰਗ 'ਚ। ਮੈਂ ਕਿਹਾ ਵੀ ਤੁਸੀਂ ਆਪ ਹੀ ਨਿਕਲੇ ਸੀਗੇ, ਆਪ ਤੁਸੀਂ ਲਿਖ ਕੇ ਦਿੱਤਾ ਸੀ ਅਸੀਂ ਇਸ ਯੂਨੀਵਰਸਿਟੀ ਤੋਂ ਆਪਣੇ ਜਿਹੜੇ ਆ ਕਾਲਜ ਬਾਹਰ ਕੱਢਦੇ ਆ, ਕੁਰੂਕਸ਼ੇਤਰ ਯੂਨੀਵਰਸਿਟੀ ਬਣਾ ਲਈ ਉਹਨਾਂ ਨੇ। ਤੁਸੀਂ ਆਪਣੀ ਕੁਰੂਕਸ਼ੇਤਰ ਯੂਨੀਵਰਸਿਟੀ ਜਿਹੜੀ ਹੈ ਉਹ ਤੇ ਯਕੀਨ ਨਹੀਂ ਕਰਦੇ। ਹੁਣ ਤੁਸੀਂ ਕੁਰੂਕਸ਼ੇਤਰ ਯੂਨੀਵਰਸਿਟੀ, ਤੁਸੀਂ ਹੋਰ ਯੂਨੀਵਰਸਿਟੀ ਬਣਾ ਲਓ ਕਿਤੇ, ਯਮੁਨਾ ਨਗਰ ਬਣਾ ਲਓ, ਪੰਚਕੂਲੇ ਬਣਾ ਲਓ, ਆਪਦੀ ਯੂਨੀਵਰਸਿਟੀ ਬਣਾ ਲਓ ਕਿਤੇ, ਅੰਬਾਲੇ ਬਣਾ ਲਓ। ਸਾਡੇ ਕੋਲੇ ਆਲਰੇਡੀ ਇੱਕ ਸੌ ਸੱਤਰ ਤੋਂ ਉੱਪਰ ਕਾਲਜ ਜਿਹੜੇ ਪੰਜਾਬ ਯੂਨੀਵਰਸਿਟੀ ਨਾਲ ਰਿਲੇਟਡ ਨੇ, ਫਾਜ਼ਿਲਕਾ ਤੱਕ, ਉਹ ਸਾਡੇ ਕੋਲੇ ਹੈਗੇ ਨੇ, ਅਸੀਂ ਉਹਨਾਂ ਨੂੰ ਸੰਭਾਲਣਾ ਹੈ। ਕੋਰਾ ਜਵਾਬ ਦਿੱਤਾ ਜੀ। ਪੰਜਾਬ ਦੇ ਗਵਰਨਰ ਸਾਹਿਬ ਉਸ ਵੇਲੇ ਸੀਗੇ ਬਨਵਾਰੀ ਲਾਲ ਪੁਰੋਹਿਤ, ਉਹ ਕਹਿਣ ਨਹੀਂ ਜੀ ਆਪਾਂ ਕਰ ਦਿੰਨੇ ਆ, ਆਪਾਂ ਨੂੰ ਕਰ ਦੇਣਾ ਚਾਹੀਦਾ। ਮੈਂ ਉਹਨਾਂ ਨੂੰ ਕਿਹਾ ਜੀ ਤੁਸੀਂ ਪੰਜਾਬ ਵੱਲੋਂ ਆਏ ਹੋ ਜਾਂ ਹਰਿਆਣੇ ਵੱਲੋਂ ਆਏ ਹੋ? ਤੁਸੀਂ ਤਾਂ ਮੇਰੇ ਹੱਕ 'ਚ ਬੋਲੋ ਨਾ। ਨਾ ਜੀ, ਉਹ ਵੀ ਮਤਲਬ ਐਂ ਕਹਿੰਦੇ ਸੀ ਕਿਉਂਕਿ ਤਾਹਾਂ ਤੋਂ ਆਰਡਰ ਸੀਗੇ ਸੈਂਟਰ 'ਚੋਂ। ਮੈਂ ਕੱਲਾ ਮੈਂ ਮੈਂ ਕਿਹਾ ਜੀ ਨਾ, ਇਹ ਨਹੀਂ ਮਿਲਣਾ, ਇਹ ਤੁਸੀਂ ਭੁੱਲ ਜਾਓ। ਫਿਰ ਉਹਨਾਂ ਨੇ ਕੀ ਕੀਤਾ, ਚਲੋ ਇਦਾਂ ਨਹੀਂ ਕਰਦੇ ਤਾਂ ਫਿਰ ਐਂ ਕਰਦੇ ਆ, ਨੋਟੀਫਿਕੇਸ਼ਨ ਜਾਰੀ ਕਰ ਦਿੰਦੇ ਆ। ਨੋਟੀਫਿਕੇਸ਼ਨ ਜਾਰੀ ਕਰਤਾ ਜੀ, ਭੰਗ ਕਰ ਦੋ। ਕਰ ਹੀ ਨਹੀਂ ਸਕਦੇ ਜੀ, ਵਿਧਾਨ ਸਭਾ 'ਚ ਐਕਟ ਪਾਸ ਹੋਇਆ ਹੈ, ਵਿਧਾਨ ਸਭਾ ਦੇ ਐਕਟ ਨੂੰ ਨਹੀਂ ਪਾਸ ਕਰ ਭੰਗ ਕਰ ਸਕਦੇ ਹੋ ਨੋਟੀਫਿਕੇਸ਼ਨ ਰਾਹੀਂ। ਉਹ ਵੀ ਵਾਪਸ ਲੈਣਾ ਪੈ ਗਿਆ ਜਦੋਂ ਵਿਰੋਧ ਹੋਇਆ, ਸਟੂਡੈਂਟ ਬੈਠੇ ਉੱਥੇ, ਕਿਉਂਕਿ ਲੈਗੇਸੀ ਜੁੜੀ ਹੋਈ ਹੈ, ਸਾਡਾ ਵਿਰਸਾ ਜੁੜਿਆ ਉਸ ਯੂਨੀਵਰਸਿਟੀ ਨਾਲ। ਦਾਦੇ ਪੜ੍ਹੇ ਸਾਡੇ ਉੱਥੇ, ਫਿਰ ਬਾਪੂ ਪੜ੍ਹਿਆ, ਹੁਣ ਤੀਜੀ ਪੀੜ੍ਹੀ ਚੌਥੀ ਪੀੜ੍ਹੀ ਪੜ੍ਹ ਰਹੀ ਹੈ ਉੱਥੇ। ਕਈ ਵਾਰੀ ਹੋਸਟਲਾਂ ਦੇ ਕਮਰੇ ਵੀ ਉਹ ਕਹਿੰਦੇ ਨੇ ਆਹ ਕਮਰਾ ਮਿਲ ਜੇ ਇੱਥੇ ਮੇਰੇ ਦਾਦਾ ਜੀ ਪੜ੍ਹਦੇ ਰਹਿੰਦੇ ਰਹੇ ਆ, ਤਾਂ ਵੱਧ ਫੀਸ ਵੀ ਦੇਣ ਨੂੰ ਤਿਆਰ ਨੇ। ਇੰਨਾ ਜ਼ਿਆਦਾ ਇਮੋਸ਼ਨਲੀ ਜੁੜੇ ਹੋਏ ਹਾਂ ਅਸੀਂ ਨਾਲ। ਉਹੀ ਯੂਨੀਵਰਸਿਟੀ ਪਹਿਲਾਂ ਹੁਸ਼ਿਆਰਪੁਰ ਹੁੰਦੀ ਸੀ, ਲਾਹੌਰ ਤੋਂ ਆਈ ਸੀ। ਉਹਦੇ ਵਿੱਚ ਮਤਲਬ ਜਦੋਂ ਵਿਰੋਧ ਹੁੰਦਾ ਉਦੋਂ ਵਾਪਸ ਲੈਂਦੇ ਨੇ। ਕੋਈ ਚੀਜ਼ ਐਸੀ ਨਹੀਂ ਜਿਹੜੀ ਦੇ ਵਿੱਚ ਨਾ ਇਹ ਇੰਟਰਫੇਅਰ ਕਰਦੇ ਹੋਣ। ਹੁਣ ਬਿਜਲੀ ਬੋਰਡ ਦੇ ਮਾਮਲੇ 'ਚ ਬਿੱਲ ਲਈ ਫਿਰਦੇ ਨੇ, ਅਮੈਂਡਮੈਂਟ ਜਿਹੜੀ ਬਿਜਲੀ ਬੋਰਡ ਦੀ, ਵੀ ਬਿਜਲੀ ਬੋਰਡ ਵੀ ਸਾਡੇ ਅੰਡਰ ਹੀ ਹੋਣਗੇ ਸਾਰੇ ਦੇਸ਼ ਦੇ। ਕੋਈ ਚੀਜ਼ ਤਾਂ ਛੱਡੋ ਨਾ, ਸਾਡੇ state electricity, education, health, water, ਇਹ ਸਾਰੇ ਸਟੇਟ ਦੇ ਇਸ਼ੂ ਨੇ, ਸਟੇਟ ਦੇ ਸਬਜੈਕਟ ਨੇ। ਸਾਨੂੰ ਇਹੀ ਸਮਝਦੇ ਆ ਵੀ ਮਤਲਬ ਬਸ ਜਦੋਂ ਮਰਜ਼ੀ ਬਾਂਹ ਮਰੋੜ ਕੇ ਇਦਾਂ ਲੈ ਜਾਓ ਚੀਜ਼ਾਂ। ਨੋ, ਅਸੀਂ ਵਿਰੋਧ ਕਰਾਂਗੇ। ਦੇਸ਼ ਦੇਸ਼ ਲੈ ਕੇ ਦਿੱਤਾ ਸੀ ਤੁਹਾਨੂੰ, ਤੁਸੀਂ ਦੇਸ਼ ਦੇ ਪ੍ਰਧਾਨ ਮੰਤਰੀ ਬਣ ਕੇ ਸਾਨੂੰ ਹੀ ਪੈ ਨਿਕਲੇ ਯਾਰ।